Hello everyone, welcome to my channel, ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ N T A U G C NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ ਵੀਡੀਓਜ਼ ਨੂੰ, ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। ਟੈਲੀਗ੍ਰਾਮ ਚੈਨਲ ਉੱਤੇ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ। ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਮਿਲ ਜਾਏਗਾ, ਉੱਥੇ ਜਾ ਕੇ ਜਿੰਨੇ ਵੀ ਟੌਪਿਕ ਹੈ ਹਰ ਇੱਕ ਦੇ ਨਾਲ ਰਿਲੇਟਡ ਵੀਡੀਓਜ਼ ਦੇ ਲਿੰਕ ਤੁਹਾਨੂੰ ਮਿਲ ਜਾਣਗੇ। ਇਸ ਤੋਂ ਇਲਾਵਾ ਅਗਰ ਕੋਈ ਵੀ ਟੌਪਿਕ ਸਮਝ ਦੇ ਵਿੱਚ ਨਹੀਂ ਆ ਰਿਹਾ, then ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਮੈਸੇਜ ਜਿਹੜਾ ਹੈ ਤੁਸੀਂ ਮੈਨੂੰ ਮੇਰੀ ਈਮੇਲ ਆਈਡੀ ਜੋ ਕਿ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਹੈ ਉੱਥੇ ਕਮੈਂਟ ਸੈਕਸ਼ਨ ਦੇ ਵਿੱਚ, ਜਾਂ ਫਿਰ ਤੁਸੀਂ ਮੈਨੂੰ ਟੈਲੀਗ੍ਰਾਮ ਚੈਨਲ ਦੇ ਉੱਤੇ ਵੀ ਮੈਸੇਜ ਕਰ ਸਕਦੇ ਹੋ। ਇਸ ਤੋਂ ਇਲਾਵਾ ਇੱਕ ਹੋਰ ਨੋਟਿਸ ਜਿਹੜਾ ਅੱਜ ਅਸੀਂ ਦੇਖਿਆ ਹੈ ਕਿ ਜਿਹੜੀ ਸਾਡੇ ਐਗਜ਼ਾਮ ਦੀਆਂ ਡੇਟਸ ਹੈਗੀਆਂ ਨੇ, ਜਿਹੜੇ ਫੋਰਮ ਫਿਲ, ਜਿਹੜੀ ਕਰੈਕਸ਼ਨ ਹੈ ਅਤੇ ਫੀਸ ਹੈ, ਉਹ ਅੱਗੇ ਵੱਧ ਚੁੱਕੀਆਂ ਨੇ, ਅਤੇ ਉਹਦਾ ਜਿਹੜਾ ਨੋਟੀਫਿਕੇਸ਼ਨ ਹੈ ਉਹ ਮੈਂ ਜਿਹੜਾ ਵੀਡੀਓਜ਼ ਹੋਏਗੀ ਅੱਗੇ ਉਸ ਦੇ ਵਿੱਚ ਤੁਹਾਨੂੰ ਜ਼ਰੂਰ ਉਸ ਦੇ ਬਾਰੇ ਦੱਸਾਂਗੇ। ਸੋ ਟੌਪਿਕ ਜਿਹੜਾ ਅੱਜ ਅਸੀਂ ਕਰਨ ਜਾ ਰਹੇ ਹਾਂ ਉਹ ਹੈਗਾ ਹੈ ਸਾਡੇ ਕੋਲ ਸੂਫੀਵਾਦ। ਇੰਪੋਰਟੈਂਟ ਇੰਪੋਰਟੈਂਟ ਚੀਜ਼ਾਂ ਇਸ ਦੇ ਵਿੱਚ ਕਰਵਾ ਰਹੀ ਹਾਂ। ਬਾਕੀ ਚੀਜ਼ਾਂ ਤੁਹਾਨੂੰ ਪਤਾ ਹੀ ਆ ਆਲਰੇਡੀ, ਜਿਵੇਂ ਸੂਫੀਵਾਦ ਦੇ ਬਾਰੇ ਤੁਸੀਂ ਪੜ੍ਹਦੇ ਹੋ, ਕਿਹੜੇ ਸੂਫੀ ਕਵੀ ਨੇ, ਸ਼ਾਹ ਹੁਸੈਨ ਹੈ, ਸੁਲਤਾਨ ਬਾਹੂ ਹੈ, ਕਿਸ ਦੇ ਕਿਸ ਦੇ ਨਾਲ ਰਿਲੇਟਡ ਨੇ। ਇਸ ਦੇ ਵਿੱਚ ਅਸੀਂ ਉਹਨਾਂ ਚੀਜ਼ਾਂ ਦੇ ਬਾਰੇ ਪੜ੍ਹਾਂਗੇ ਜਿਹੜੇ ਕਿ ਅਸੀਂ ਮੇਨਲੀ ਸਕਿੱਪ ਕਰ ਦਿੰਦੇ ਹਾਂ, ਜਿਵੇਂ ਕਿ ਖਲੀਫੇ ਕਿਹੜੇ ਹੁੰਦੇ ਨੇ, ਜਾਂ ਫਿਰ ਤੁਸੀਂ ਕਹਿ ਸਕਦੇ ਹੋ ਕਿ ਕਿੰਨਾ ਕਿੰਨਾ ਨੇ ਜਿਹੜੇ ਹੈਗੇ ਨੇ ਸਿਲਸਿਲਿਆਂ ਦੀ ਅੱਗੇ ਗੱਦੀਆਂ ਸੰਭਾਲੀਆਂ ਸੀ। ਇੱਕ ਅੱਧੇ ਨਾਮ ਤਾਂ ਤੁਹਾਨੂੰ ਜ਼ਰੂਰ ਯਾਦ ਹੋਣੇ ਚਾਹੀਦੇ ਨੇ ਪਹਿਲੇ, ਜਾਂ ਫਿਰ ਜਿਹੜੇ ਉਹਨਾਂ ਦੇ ਵਿੱਚੋਂ ਫੇਮਸ ਹੋਏ ਨੇ ਉਹਨਾਂ ਦੇ ਬਾਰੇ। ਸੋ ਇਸ ਦੇ ਬਾਰੇ ਸਟਾਰਟ ਕਰਦੇ ਹਾਂ। ਸੋ ਸਭ ਤੋਂ ਪਹਿਲਾਂ ਅਸੀਂ ਇਹ ਸਾਰਾ ਇੰਪੋਰਟੈਂਟ ਫੈਕਟ ਦੇ ਵਿੱਚ ਹੀ ਜਾਏਗਾ, ਠੀਕ ਹੈ, ਇਹਨਾਂ ਜਿਹੜੀਆਂ ਚੀਜ਼ਾਂ ਹੈਗੀਆਂ ਨੇ। ਸੋ ਇਸ ਦੇ ਵਿੱਚ ਹੈਗਾ ਕਿ ਸੂਫੀਵਾਦ ਜਿਹੜਾ ਹੈਗਾ ਵਾ ਕਿ ਇਸ ਦੇ ਤਿੰਨ ਪੜਾਅ ਸਾਨੂੰ ਮਿਲਦੇ ਹੈਗੇ ਨੇ ਸੂਫੀਵਾਦ, ਰਾਈਟ। ਅਤੇ ਤਿੰਨ ਪੜਾਅ ਦੇ ਵਿੱਚ ਹੁਣ ਕੀ ਕੀ ਚੀਜ਼ਾਂ ਚੱਲਦੀਆਂ ਨੇ। ਸਭ ਤੋਂ ਪਹਿਲਾਂ ਇਹ ਪੜਾਅ ਹੈ ਸਾਡੇ ਕੋਲ, ਇਸ ਦੇ ਵਿੱਚ ਦੱਸਿਆ ਗਿਆ ਸੀ ਕਿ ਕੁਰਾਨ ਅਤੇ ਹਦੀਸਾਂ ਦਾ ਪੂਰਨ ਅਨੁਸਰਨ ਕਰਨਾ। ਮਤਲਬ ਜਿਵੇਂ ਕਹਿ ਸਕਦੇ ਹੋ ਨਾ ਕਿ ਪਹਿਲਾ ਜਿਹੜਾ ਸਟੈਪ ਹੈਗਾ ਸੀ ਕਿ ਹਜ਼ਰਤ ਮੁਹੰਮਦ ਸਾਹਿਬ ਆਏ ਸੀ, ਉਹਨਾਂ ਨੇ ਕੁਰਾਨ ਸ਼ਰੀਫ ਦੇ ਬਾਰੇ ਦੱਸਿਆ ਸੀ, ਉਸਦੀਆਂ ਹਦੀਸਾਂ ਜਿਹੜੀਆਂ ਸੀ ਉਸਦੇ ਵਿੱਚ ਜੋ ਜੋ ਲਿਖਿਆ ਹੈ ਉਸ ਦੇ ਬਾਰੇ ਦੱਸਿਆ ਸੀ। ਸੋ ਪਹਿਲਾ ਪੜਾਅ ਸਾਨੂੰ ਇੱਥੇ ਇਹਨਾਂ ਚੀਜ਼ਾਂ ਦੇ ਬਾਰੇ ਦੇਖਣ ਨੂੰ ਮਿਲਦਾ, ਜਿਵੇਂ ਸਾਡੇ ਇੱਥੇ ਮੇਨ ਗੁਰੂ ਆਏ ਸੀ ਅਤੇ ਉਹਨਾਂ ਨੇ ਆਪਣੀਆਂ ਜਿਹੜੀਆਂ ਸਿੱਖਿਆਵਾਂ ਸੀ ਉਹਨਾਂ ਨੂੰ ਅੱਗੇ ਦਿੱਤਾ ਸੀ। ਸੈਕਿੰਡ ਪੜਾਅ ਸਾਡੇ ਕੋਲ ਇਸ ਦੇ ਵਿੱਚ ਮਿਲਦਾ ਹੈ। ਹੁਣ ਅੱਗੇ ਜਿਹੜਾ ਸੈਕਿੰਡ ਪੜਾਅ ਆਉਂਦਾ ਹੈ, ਮਤਲਬ ਅਗਲੀ ਸਟੇਜ ਜਦੋਂ ਆਉਂਦੀ ਹੈ, ਇਸ ਦੇ ਵਿੱਚ ਕੀ ਹੈਗਾ ਸੀ ਕਿ ਸੂਫੀਵਾਦ ਜਿਹੜਾ ਹੈਗਾ ਸੀ ਕਈ ਸੋਮਿਆਂ ਤੋਂ ਪ੍ਰਭਾਵ ਗ੍ਰਹਿਣ ਕਰਦਾ ਹੈ। ਹੁਣ ਅੱਗੇ ਜਦੋਂ ਚੀਜ਼ਾਂ ਨਵੀਆਂ ਨਵੀਆਂ ਆਉਣੀਆਂ ਸ਼ੁਰੂ ਹੋਈਆਂ, ਕਈ ਚੀਜ਼ਾਂ ਜਿਹੜੀਆਂ ਸਾਨੂੰ ਲੱਭਣੀਆਂ ਸ਼ੁਰੂ ਹੋਈਆਂ, ਉਹਨਾਂ ਨੇ ਦੱਸਿਆ ਸੀ। ਸੋ ਇਹਨਾਂ ਦੇ ਉੱਤੇ ਲਾਜ਼ਮੀ ਜਦੋਂ ਇਹ ਫੈਲਿਆ ਤਾਂ ਕਈ ਚੀਜ਼ਾਂ ਦਾ ਪ੍ਰਭਾਵ ਪੈਣਾ ਵੀ ਇੱਕ ਜ਼ਰੂਰੀ ਸੀ।
ਹੁਣ ਇਸ ਦੇ ਵਿੱਚ ਕਈ ਚੀਜ਼ਾਂ ਜਿਹੜੀਆਂ ਜਿੱਥੋਂ ਇਹਨੇ ਸੂਫੀਵਾਦ ਨੇ ਪ੍ਰਭਾਵ ਗ੍ਰਹਿਣ ਕੀਤਾ ਸੀ, ਜਿਸ ਦੇ ਵਿੱਚ ਵੇਦਾਂਤ ਆ ਜਾਂਦਾ, ਈਸਾਈਅਤ ਆ ਜਾਂਦੀ ਹੈ, ਪ੍ਰਾਚੀਨ ਯੂਨਾਨੀ ਧਰਮ ਆ ਜਾਂਦਾ ਸੀ ਉਸ ਸਮੇਂ, ਯਹੂਦੀ ਮਤ ਸੀ, ਪਾਰਸੀ ਸਰੋਸ਼ ਸੀ। ਮੀਨਸ ਕਈ ਸਾਡੇ ਕੋਲ ਕੁਰਾਨ ਦੇ ਨਾਲ ਨਾਲ ਕਈ ਹੋਰ ਜਿਹੜੇ ਗ੍ਰੰਥ ਲਿਖੇ ਗਏ ਸੀ ਉਸ ਸਮੇਂ, ਉਸ ਦਾ ਪ੍ਰਭਾਵ ਪਿਆ। ਇੱਕ ਇਹ ਵੀ ਚੀਜ਼ ਦੇਖਣ ਨੂੰ ਮਿਲਦੀ ਹੈ, ਅਸੀਂ ਜਦੋਂ ਅਰਬ ਕੰਟਰੀ ਸਾਈਡ ਜਾਂਦੇ ਹਾਂ ਨਾ, ਤਾਂ ਸਾਨੂੰ ਉੱਥੋਂ ਬੜੇ ਪੱਕੇ ਇਹ ਮਿਲਦੇ ਨੇ ਮੁਸਲਮਾਨ ਅਤੇ ਸੂਫੀ ਮਿਲਦੇ ਨੇ। ਜਦੋਂ ਅਸੀਂ ਥੋੜ੍ਹਾ ਜਿਹਾ ਅੱਗੇ ਜਾਂਦੇ ਹਾਂ, ਜਿਵੇਂ ਯਰੂਸ਼ਲਮ ਵਾਲੀ ਸਾਈਡ ਚੱਲਦੇ ਹਾਂ, ਜਾਂ ਫਿਰ ਹੁਣ ਜਿਵੇਂ ਤੁਹਾਨੂੰ ਪਤਾ ਹੀ ਹੈ ਫਿਲਸਤੀਨ ਸਾਈਡ ਚੱਲ ਜਾਂਦੇ ਹਾਂ, ਅਤੇ ਉੱਥੇ ਕੀ ਆ ਜਾਂਦਾ ਹੈਗਾ ਵਾ ਕਿ ਸਾਨੂੰ ਦੋਨੇ ਇੱਕ, ਅਸੀਂ ਇਹ ਚੀਜ਼ਾਂ ਅੰਦਾਜ਼ਾ ਨਹੀਂ ਲਗਾ ਪਾਉਂਦੇ ਕਿ ਇਹ ਮੁਸਲਿਮ ਕੰਟਰੀ ਹੈ ਜਾਂ ਫਿਰ ਇਹ ਕਹਿ ਸਕਦੇ ਹੋ ਤੁਸੀਂ ਕਿ ਇਹ ਈਸਾਈ ਕੰਟਰੀ ਹੈ। ਮਤਲਬ ਦੋਨੇ ਬੜੇ ਮਿਕਸਅਪ ਜਿਹੇ ਹੋਏ ਹੋਏ ਉੱਥੇ। ਅਤੇ ਇਹ ਉਸ ਸਮੇਂ ਜਦੋਂ ਇਹ ਸੂਫੀਵਾਦ ਉੱਧਰ ਵਾਲੀ ਸਾਈਡ ਗਿਆ, ਤਾਂ ਉਹਨਾਂ ਦੇ ਕਰਕੇ ਇਹ ਜਿਹੜੇ ਧਰਮ ਸੀ, ਇਹਨਾਂ ਦਾ ਪ੍ਰਭਾਵ ਉੱਥੇ ਉਹਨਾਂ ਦੇ ਉੱਤੇ ਪਿਆ, ਜਿੱਥੇ ਕਿ ਜਿਸ ਦੇ ਕਰਕੇ ਉੱਥੇ ਮਿਕਸਅਪ ਇਹ ਚੀਜ਼ ਸਾਨੂੰ ਦੇਖਣ ਨੂੰ ਮਿਲਦੀ ਹੈ। ਅਤੇ ਇਹ ਮਤ ਜਿਹੜਾ ਉਸ ਸਮੇਂ ਪ੍ਰਭਾਵ ਪਿਆ ਸੀ, ਉਸ ਦਾ ਨਤੀਜਾ ਅੱਜ ਤੱਕ ਦੇਖਣ ਨੂੰ ਮਿਲਦਾ ਪਿਆ ਹੈ। ਅਤੇ ਹੁਣ ਵੀ ਤੁਸੀਂ ਦੇਖਦੇ ਪਏ ਹੋ, ਜਿਹੜੀ ਲੜਾਈ ਚੱਲਦੀ ਪਈ ਹੈ, ਉਹ ਇਸੇ ਚੀਜ਼ ਦੇ ਉੱਤੇ ਹੀ ਚੱਲਦੀ ਪਈ ਹੈ ਕਿ ਜਾਂ ਤਾਂ ਇਹ ਮੁਸਲਿਮ ਕੰਟਰੀ ਹੈ, ਇੱਥੋਂ ਉਹਨਾਂ ਨੂੰ ਬਾਹਰ ਕੱਢਣਾ ਹੈ, ਜਾਂ ਤਾਂ ਉਹ ਕਹਿ ਰਹੇ ਇੱਥੇ ਅਸੀਂ ਯਹੂਦੀ ਰਵਾਂਗੇ ਅਤੇ ਮੁਸਲਮਾਨ ਨੂੰ ਬਾਹਰ ਕੱਢਾਂਗੇ। ਸੋ ਇਸ ਚੀਜ਼ ਦੇ ਉੱਤੇ ਇਹ ਚੀਜ਼ਾਂ ਚੱਲਦੀਆਂ ਪਈਆਂ ਨੇ। ਸੋ ਉਸ ਸਮੇਂ ਸੈਕਿੰਡ ਸਟੇਜ ਦੇ ਉੱਤੇ ਜਿਹੜੀ ਸੀ ਇਹਨਾਂ ਦਾ ਪ੍ਰਭਾਵ ਪਿਆ ਸੀ। ਤੀਜਾ ਜਿਹੜਾ ਸਾਡੇ ਕੋਲ ਇਸ ਦੇ ਵਿੱਚ ਸਟੇਜ ਮਿਲਦਾ ਹੈ, ਤੀਜੇ ਦੇ ਵਿੱਚ ਜਿਹੜਾ ਹੈਗਾ ਸੀ ਉਹ ਦੂਜੇ ਦੇ ਨਾਲ ਹੀ ਜ਼ਿਆਦਾਤਰ ਮਿਲਿਆ ਜੁਲਿਆ ਸਾਨੂੰ ਇੱਥੇ ਦੇਖਣ ਨੂੰ ਮਿਲਦਾ ਹੈ। ਬਟ ਕੀ ਹੈਗਾ, ਜਦੋਂ ਇਹ ਚੀਜ਼ਾਂ ਅੱਗੇ ਵਧੀਆਂ ਸੀ, ਤੀਜੇ ਪੜਾਅ ਤੱਕ ਪਹੁੰਚੀਆਂ ਸੀ, ਤਾਂ ਕਈਆਂ ਨੇ ਇਸ ਚੀਜ਼ ਦਾ ਵਿਰੋਧ ਵੀ ਕੀਤਾ ਸੀ ਅਤੇ ਕਈਆਂ ਨੇ ਕੀ ਕੀਤਾ ਸੀ, ਇਸ ਚੀਜ਼ ਨੂੰ ਅਪਣਾ ਵੀ ਲਿਆ ਸੀ। ਜਿਵੇਂ ਸਾਡੇ ਪੁਰਾਣੇ ਬਜ਼ੁਰਗ ਸੀ, ਉਹਨਾਂ ਨੇ ਸ਼ੁਰੂ ਤੋਂ ਹੁਣ ਦੇਖਿਆ ਸੀ, ਉਹਨਾਂ ਨੂੰ ਪਤਾ ਸੀ, ਤਾਂ ਉਹਨਾਂ ਨੇ ਇਹਨਾਂ ਚੀਜ਼ਾਂ ਨੂੰ ਮੰਨਿਆ ਸੀ। ਅਤੇ ਜਿਹੜੀ ਉਹਨਾਂ ਦੀ ਨੈਕਸਟ ਪੀੜ੍ਹੀਆਂ ਅੱਗੇ ਜਾ ਰਹੇ ਸੀ, ਤਾਂ ਉਹਨਾਂ ਨੂੰ ਜਦੋਂ ਉਹਨਾਂ ਦੀਆਂ ਗੱਲਾਂ ਪਤਾ ਲੱਗੀਆਂ, ਤਾਂ ਕਈ ਤਾਂ ਕਹਿੰਦੇ ਸੀ ਕਿ ਇਸ ਦਾ ਵਿਰੋਧ ਵੀ ਕੀਤਾ ਜਾਵੇ, ਬਟ ਕਈ ਕੀ ਸੀ ਇਹਨਾਂ ਚੀਜ਼ਾਂ ਨੂੰ ਹੀ ਉਸੇ ਤਰੀਕੇ ਨਾਲ ਮੰਨ ਕੇ ਅੱਗੇ ਚੱਲਦੇ ਰਹੇ ਅਤੇ ਇਸ ਦਾ ਨਤੀਜਾ ਅੱਜ ਤੱਕ ਦੇਖਣ ਨੂੰ ਮਿਲਦਾ ਹੈਗਾ ਵਾ। ਸੋ ਇਹ ਤਿੰਨ ਸਟੇਜਾਂ ਸੀ ਜਿਹੜੀਆਂ ਸਾਨੂੰ ਦੇਖਣ ਨੂੰ ਮਿਲਦੀਆਂ ਸੀ, ਠੀਕ ਹੈ। ਹੁਣ ਅੱਗੇ ਆ ਜਾਂਦਾ ਹੈਗਾ ਵਾ ਸਾਡੇ ਕੋਲ ਕਿ ਸੂਫੀਵਾਦ ਦਾ ਜਿਸ ਦੇਸ਼ਾਂ ਦੇ ਨਾਲ ਜਿਹੜਾ ਹੈਗਾ ਸੀ ਵਾਸਤਾ ਰਿਹਾ ਸੀ ਜ਼ਿਆਦਾਤਰ ਪਹਿਲੋਂ, ਉਹ ਹੈਗਾ ਸੀ ਈਰਾਨ, ਮਿਸਰ, ਅਰਬ, ਤੁਰਕਿਸਤਾਨ ਅਤੇ ਹਿੰਦੁਸਤਾਨ। ਹੁਣ ਦੇਖੋ, ਸੂਫੀਵਾਦ ਜਿਹੜਾ ਹੈਗਾ ਨਾ, ਉਹ ਥੋੜ੍ਹਾ ਜਿਹਾ ਈਜ਼ੀ ਇੱਕ ਧਰਮ ਆ ਜਾਂਦਾ ਹੈਗਾ ਵਾ, ਇਸਲਾਮ ਦੇ ਨਾਲੋਂ ਥੋੜ੍ਹਾ ਜਿਹਾ ਨਰਮ ਚੱਲ ਜਾਂਦਾ। ਜਿਵੇਂ ਪਹਿਲਾਂ ਅਸੀਂ ਦੇਖਿਆ ਸੀ ਕਿ ਇਸਲਾਮ ਜਿਹੜਾ ਸੀ ਕੱਟੜ ਹੀ ਲੋਕਾਂ ਨੂੰ ਜ਼ੁਲਮ ਕਰਦਾ ਪਿਆ ਸੀ, ਅਤੇ ਲੋਕ ਇਸ ਚੀਜ਼ ਤੋਂ ਅਲੱਗ ਹੋਣਾ ਚਾਹੁੰਦੇ ਸੀ। ਇਸ ਕਰਕੇ ਕੀ ਹੈਗਾ ਸੀ, ਉਹਨਾਂ ਨੇ ਇੱਕ ਸੂਫੀਵਾਦ ਦਾ ਉਸ ਸਮੇਂ ਸਹਾਰਾ ਲਿਆ ਸੀ।
ਅੱਗੇ ਆ ਜਾਂਦਾ ਹੈਗਾ ਵਾ ਸਾਡੇ ਕੋਲ ਹਿੰਦੁਸਤਾਨ ਨਾਲ ਸੰਬੰਧਿਤ ਜਿਹੜੇ ਪਹਿਲੇ ਸੂਫੀ ਉਸ ਸਮੇਂ ਰਹੇ ਸੀ, ਜਿਸ ਦੇ ਵਿੱਚ ਸਾਨੂੰ ਇਹਨਾਂ ਨੂੰ ਯਾਦ ਰੱਖਣਾ ਪੈਣਾ ਹੈ ਤੁਹਾਨੂੰ, ਤੇ ਇਹ ਵੀ ਛਾਂਟ ਕੇ ਹੀ ਮੈਂ ਤੁਹਾਨੂੰ ਸਾਰੇ ਲਿਖਵਾਏ ਨੇ, ਜ਼ਿਆਦਾ ਮੈਂ ਡੀਪਲੀ ਨਹੀਂ ਗਈ। ਉੱਪਰੋਂ ਉੱਪਰੋਂ ਜਿਹੜੇ ਲਰਨ ਕਰਨ ਜੋਗੇ ਹੋਣਗੇ ਉਹ ਚੀਜ਼ਾਂ ਇੱਥੇ ਮੈਂ ਕੱਢ ਕੇ ਲੈ ਕੇ ਆਈ ਹਾਂ, ਜਿਸ ਦੇ ਵਿੱਚ ਅਬੂ ਅਲ ਹਸਨ ਆ ਜਾਂਦੇ ਨੇ, ਅਲ ਹੁਜ਼ਵੀਰੀ, ਇਹਨਾਂ ਦਾ ਨਾਮ ਵੀ ਤੁਸੀਂ ਕਈ ਜਗ੍ਹਾ ਦੇ ਉੱਤੇ ਪੜ੍ਹਿਆ ਹੋਏਗਾ। ਇਹ ਦੋ ਜਿਹੜੇ ਸੀ, ਇਹ ਮੇਨ ਸਾਨੂੰ ਪਹਿਲੇ ਸੂਫੀ ਮਿਲਦੇ ਸੀ। ਅੱਗੇ ਵੀ ਹੋਰ ਕਈ ਸਾਨੂੰ ਦੇਖਣ ਨੂੰ ਮਿਲਦੇ ਨੇ। ਨੈਕਸਟ ਆ ਜਾਂਦਾ ਹੈਗਾ ਵਾ ਪੰਜਾਬ ਦੇ ਵਿੱਚ ਪ੍ਰਵੇਸ਼। ਹੁਣ ਪਹਿਲਾਂ ਹੈਗਾ ਸੀ ਜਿਨ੍ਹਾਂ ਦੇਸ਼ਾਂ ਦੇ ਨਾਂ ਰਿਹਾ, ਫਿਰ ਹਿੰਦੁਸਤਾਨ ਦੇ ਵਿੱਚ ਜਿਨ੍ਹਾਂ ਨੇ ਐਂਟਰੀ ਲਈ। ਹੁਣ ਪੰਜਾਬ ਦੇ ਵਿੱਚ ਜਿਹੜੇ ਪ੍ਰਵੇਸ਼ ਸੀ, ਉਹ ਸਾਨੂੰ ਮਿਲਦੇ ਨੇ ਬਾਬਾ ਫਕੀਰ ਸ਼ੱਕਰਗੰਜ। ਇਹ ਜਿਹੜੇ ਹੈਗੇ ਸੀ ਪਹਿਲੋਂ ਪੰਜਾਬ ਦੇ ਵਿੱਚ ਐਂਟਰੀ ਕਰਨ ਵਾਲੇ ਸੀ। ਇਸ ਤੋਂ ਇਲਾਵਾ ਸਰਵ ਪ੍ਰਥਮ ਕੀ ਮੰਨਿਆ ਗਿਆ ਹੈਗਾ ਵਾ? ਮਤਲਬ ਸਾਡੇ ਇੱਥੇ ਜੇਕਰ ਇਸਲਾਮ ਦੇ ਵਿੱਚ ਦੇਖਿਆ ਜਾਏ ਤਾਂ ਸਰਵ ਪ੍ਰਥਮ ਉਹਨਾਂ ਨੇ ਮੰਨਿਆ ਹੈ ਹਜ਼ਰਤ ਮੁਹੰਮਦ ਸਾਹਿਬ, ਜਿਹੜੇ ਕਿ ਉਹਨਾਂ ਦੇ ਪਹਿਲੇ ਮਿਲਦੇ ਨੇ। ਦੂਜਾ ਨੰਬਰ ਆ ਜਾਂਦਾ ਹੈਗਾ ਵਾ ਹਜ਼ਰਤ ਅਲੀ। ਜਦੋਂ ਇਹ ਸੂਫੀ ਵਾਲੇ ਲਿਖਦੇ ਨੇ ਤਾਂ ਉਹ ਸਭ ਤੋਂ ਪਹਿਲਾਂ ਜਦੋਂ ਆਪਣੇ ਜਿਵੇਂ ਇੱਥੇ ਮੰਗਲਾਚਰਨ ਹੁੰਦਾ ਨਾ, ਉੱਥੇ ਕੀ ਇਹਨਾਂ ਨੂੰ ਮੰਨ ਕੇ ਲਿਖਦੇ ਨੇ, ਤੇ ਸਭ ਤੋਂ ਪਹਿਲਾਂ ਹਜ਼ਰਤ ਮੁਹੰਮਦ ਸਾਹਿਬ ਨੂੰ ਯਾਦ ਕਰਦੇ ਨੇ। ਦੂਜਾ ਨੰਬਰ ਉਹ ਲੈਂਦੇ ਹੈਗੇ ਨੇ ਹਜ਼ਰਤ ਅਲੀ ਨੂੰ, ਤੇ ਇਸ ਤੋਂ ਇਲਾਵਾ ਜਿਹੜੇ ਹੈਗੇ ਉਸ ਤੋਂ ਬਾਅਦ ਜਿਹੜਾ ਉਹ ਲਿਖਦੇ ਨੇ ਖਲੀਫਿਆਂ ਦੇ ਬਾਰੇ, ਤੇ ਖਲੀਫੇ ਵੀ ਇਸ ਦੇ ਵਿੱਚ ਮੈਂ ਲਿਖ ਦਿੱਤੇ ਕਿਹੜੇ ਕਿਹੜੇ ਹੈਗੇ ਨੇ। ਇਮਾਮ ਹਸਨ ਆ ਜਾਂਦੇ ਨੇ, ਇਮਾਮ ਹੁਸੈਨ ਆ ਜਾਂਦੇ ਨੇ, ਖਵਾਜਾ ਕਮੀਲ ਬਿਨ ਇਬਨ ਜ਼ਯਾਦ, ਤੁਸੀਂ ਜਸਟ ਇੰਨਾ ਯਾਦ ਕਰ ਲਓ ਕਿ ਇਬਨ ਜ਼ਯਾਦ, ਐਂਡ ਚੌਥੇ ਸਾਡੇ ਕੋਲ ਮਿਲਦੇ ਨੇ ਹਜ਼ਰਤ ਇਮਾਮ ਹਸਨ ਬਸਰੀ। ਇਹ ਚਾਰ ਜਿਹੜੇ ਹੈਗੇ ਨੇ, ਇਹ ਮੋਸਟਲੀ ਲਰਨ ਹੋਣੇ ਚਾਹੀਦੇ ਨੇ, ਕਿਉਂਕਿ ਕਈ ਜਗ੍ਹਾ ਦੇ ਉੱਤੇ ਅਸੀਂ ਇਹਨਾਂ ਦੇ ਬਾਰੇ ਪੜ੍ਹਦੇ ਵੀ ਹਾਂ। ਤੇ ਚਾਰ ਖਲੀਫੇ ਇਹ ਨੇ। ਪਹਿਲਾ ਹਜ਼ਰਤ ਮੁਹੰਮਦ ਸਾਹਿਬ ਦਾ ਨਾਮ ਲੈਂਦੇ ਨੇ, ਉਸ ਤੋਂ ਬਾਅਦ ਫਿਰ ਹਜ਼ਰਤ ਅਲੀ ਦਾ ਨਾਮ ਜਿਹੜੇ ਉਹਨਾਂ ਤੋਂ ਬਾਅਦ ਸੀ, ਫਿਰ ਖਲੀਫਿਆਂ ਦੇ ਬਾਰੇ ਗੱਲ ਕਰਦੇ ਨੇ, ਤੇ ਫਿਰ ਅੱਗੋਂ ਆਪਣੇ ਜਿਹੜੇ ਯਾਰ ਦੋਸਤ ਦੀ ਸਿਫਤ ਜਾਂ ਜਿਨ੍ਹਾਂ ਦੇ ਉੱਤੇ ਪੇਸ਼ਕਸ਼ ਕੀਤੀ ਗਈ ਸੀ ਉਹਨਾਂ ਵੱਲੋਂ ਉਹ ਲਿਖਦੇ ਨੇ, ਇਹ ਅੱਗੋਂ ਉਹਨਾਂ ਦੇ ਬਾਰੇ ਆਉਂਦੇ ਨੇ। ਹੁਣ ਇਸ ਤੋਂ ਇਲਾਵਾ ਤੀਜੇ ਨੰਬਰ 'ਤੇ ਸਾਨੂੰ ਮਿਲਦੇ ਨੇ ਇਸ ਦੇ ਵਿੱਚ ਚੌਦਾਂ ਸਿਲਸਿਲੇ, ਜੋ ਕਿ ਅੱਗੇ ਹੋਰ ਕਈ ਸਿਲਸਿਲਿਆਂ ਦੇ ਵਿੱਚ ਵੰਡੇ ਨੇ, ਜੋ ਕਿ ਸਾਡੇ ਕੋਲ ਚਾਲੀ ਉਪ ਸਿਲਸਿਲੇ ਅੱਗੋਂ ਉਹਨਾਂ ਦੇ ਮਿਲਦੇ ਨੇ। ਹੁਣ ਇਸ ਦੇ ਵਿੱਚ ਕਿਹੜੇ ਕਿਹੜੇ ਹੈਗੇ ਨੇ ਸਾਨੂੰ ਜਿਹੜੇ ਮਿਲਦੇ ਸਿਲਸਿਲੇ? ਹੁਣ ਇਹਨਾਂ ਦੇ ਵਿੱਚੋਂ ਜਿਹੜੇ ਜਿਹੜੇ ਮੇਨ ਜਿਨ੍ਹਾਂ ਨੇ ਪਹਿਲੇ ਗੱਦੀਦਾਰ ਹੋਏ ਸੀ, ਉਹਨਾਂ ਦੇ ਬਾਰੇ ਲਿਖਿਆ ਹੈ, ਜਾਂ ਫਿਰ ਜਿਹੜੇ ਇਹਨਾਂ ਦੇ ਵਿੱਚੋਂ ਇੱਕ ਤੋਂ ਬਾਅਦ ਦੂਜੇ ਅਗਰ ਉਹਨਾਂ ਵਿੱਚ ਕੋਈ ਫੇਮਸ ਹੋਏ ਨੇ ਜਿਨ੍ਹਾਂ ਨੂੰ ਯਾਦ ਰੱਖਣਾ ਜ਼ਰੂਰੀ ਹੈ ਤੁਹਾਡੇ ਬਾਰੇ, ਉਹ ਵੀ ਲਿਖਿਆ ਹੈ। ਪਹਿਲੇ ਵਿੱਚ ਮਿਲਦਾ ਸਾਡੇ ਕੋਲ ਜ਼ੈਦੀ ਸਿਲਸਿਲਾ ਮਿਲਦਾ ਹੈ, ਜਿਸ ਦੇ ਅੱਗੇ ਪਹਿਲੇ ਗੱਦੀਦਾਰ ਦੇਖੇ ਜਾਂਦੇ ਨੇ ਖਵਾਜਾ ਅਬਦੁਲ ਵਾਹਿਦ ਬਿਨ ਜ਼ੈਦ ਆ ਜਾਂਦੇ ਨੇ। ਸੈਕਿੰਡ ਆ ਜਾਂਦਾ ਹੈਗਾ ਵਾ ਸਾਡੇ ਕੋਲ ਅਜਾਜੀਆ, ਜਿਸ ਦੇ ਵਿੱਚ ਆ ਜਾਂਦਾ ਹੈਗਾ ਵਾ ਫਜ਼ੈਲ ਬਿਨ ਅਯਾਜ਼।
ਤੀਜਾ ਅਧਮੀ, ਜਿਸ ਦੇ ਵਿੱਚ ਹਜ਼ਰਤ ਖਵਾਜਾ ਇਬਰਾਹਿਮ ਅਧਮ ਮਿਲਦੇ ਨੇ। ਚੌਥੇ ਆ ਜਾਂਦੇ ਨੇ ਸਾਡੇ ਕੋਲ ਹਬੀਰੀਆ ਸਿਲਸਿਲਾ, ਜਿਸ ਦੇ ਵਿੱਚ ਮਿਲਦੇ ਨੇ ਖਵਾਜਾ ਅਬੂ ਹਬੀਰੀਆ ਅਮੀਨੁਦੀਨ ਬਸਰੀ। ਪੰਜਵੇਂ ਦੇ ਵਿੱਚ ਆ ਜਾਂਦੇ ਹੈਗੇ ਨੇ ਚਿਸ਼ਤੀਆ, ਜਿਸ ਦੇ ਵਿੱਚ ਹਜ਼ਰਤ ਖਵਾਜਾ ਅਬੂ ਇਸਹਾਕ ਸਾਮੀ। ਛੇਵੇਂ ਦੇ ਵਿੱਚ ਮਿਲਦੇ ਨੇ ਸਾਨੂੰ ਅਜ਼ਮੀ, ਜੋ ਕਿ ਆ ਜਾਂਦੇ ਹੈਗੇ ਨੇ ਗੱਦੀਦਾਰ ਪਹਿਲੇ ਹਜ਼ਰਤ ਖਵਾਜਾ ਹਬੀਬ ਅਜ਼ਮੀ। ਸੈਵਨਥ ਦੇ ਵਿੱਚ ਸਾਡੇ ਕੋਲ ਮਿਲਦੇ ਹੈਗੇ ਨੇ ਤੁਫੈ ਤੈਫੂਰੀਆ ਸਿਲਸਿਲਾ, ਜਿਸ ਦੇ ਵਿੱਚ ਖਵਾਜਾ ਬਾਇਜ਼ੀਦ ਬਿਸਤਾਮੀ। ਅੱਗੇ ਆ ਜਾਂਦਾ ਹੈਗਾ ਵਾ ਸਾਡੇ ਕੋਲ ਕਰਖੀ, ਜਿਸ ਦੇ ਵਿੱਚ ਹਜ਼ਰਤ ਮਾਰੂਫ ਕਰਖੀ ਆ ਜਾਂਦੇ ਨੇ ਗੱਦੀਦਾਰ ਪਹਿਲੇ। ਨੌਵੇਂ ਦੇ ਵਿੱਚ ਮਿਲਦੀਆਂ ਨੇ ਸ਼ਕਤੀ ਹੈ, ਜਿਸ ਦੇ ਵਿੱਚ ਮਾਰੂਫ ਸੌਰੀ ਖਵਾਜਾ ਸਰੀ ਸ਼ਕਤੀ ਸਾਨੂੰ ਮਿਲਦੇ ਨੇ। ਅਤੇ ਦਸਵੇਂ ਦੇ ਵਿੱਚ ਆ ਜਾਂਦੇ ਹੈਗੇ ਨੇ ਸਾਡੇ ਕੋਲ ਜੁਨੈਦੀ ਹੈ, ਅਤੇ ਜਿਸ ਦੇ ਵਿੱਚ ਸਾਨੂੰ ਮਿਲਦੇ ਨੇ ਹਜ਼ਰਤ ਜੁਨੈਦ ਬਗਦਾਦੀ। ਅਤੇ ਗਾਜ਼ਰੂਨੀ ਨੈਕਸਟ ਸਿਲਸਿਲਾ ਹਜ਼ਰਤ ਖਵਾਜਾ ਅਬੂ ਇਸਹਾਕ ਗਾਜ਼ਰੂਨੀ। ਤੂਸੀ ਸਿਲਸਿਲਾ, ਜਿਸ ਦੇ ਵਿੱਚ ਹਜ਼ਰਤ ਸ਼ੇਖ ਅਲਾਉਦੀਨ ਤੂਸੀ। ਅਤੇ ਸੁਹਰਾਵਰਦੀ ਅੱਗੇ ਸਿਲਸਿਲਾ ਆਉਂਦਾ, ਜਿਸ ਦੇ ਵਿੱਚ ਹਜ਼ਰਤ ਖਵਾਜਾ ਜ਼ਹੀਰੁੱਦੀਨ ਅਬੂ ਨਜੀਬ ਸੁਹਰਾਵਰਦੀ ਮਿਲਦੇ ਨੇ। ਫਿਰਦੌਸੀ, ਜਿਸ ਦੇ ਵਿੱਚ ਨਿਜ਼ਾਮੁਦੀਨ ਕਿਬਰਾ ਮਿਲਦੇ ਨੇ। ਅਗਰ ਤੁਸੀਂ ਇਹਨਾਂ ਦੇ ਕਈਆਂ ਦੇ ਤੇ ਜਿਵੇਂ ਜੁਨੈਦ ਜੁਨੈਦੀ ਆ ਜਾਂਦੇ ਹੈਗੇ ਨੇ, ਗਾਜ਼ਰੂਨੀ ਗਾਜ਼ਰੂਨੀ, ਇਹ ਮਿਲਦੇ ਜੁਲਦੇ ਨੇ ਕਈ। ਜਿਵੇਂ ਇਸ ਤਰ੍ਹਾਂ ਹੀ ਤੁਸੀਂ ਡਾਇਰੈਕਟ ਲਰਨ ਕਰ ਸਕਦੇ ਹੋ, ਬਟ ਕਈ ਜਿਹੜੇ ਨਹੀਂ ਹੈਗੇ, ਉਹਨਾਂ ਦੇ ਲਾਸਟ ਇੱਕ ਦੋ ਅੱਖਰ ਲਰਨ ਕਰ ਲਓ, ਉਹ ਹੀ ਤੁਹਾਡੇ ਵਾਸਤੇ ਠੀਕ ਹੈਗੇ ਨੇ। ਹੁਣ ਅੱਗੇ ਇਸ ਦੇ ਵਿੱਚ ਸਾਨੂੰ ਇਹ ਦੇਖਣ ਨੂੰ ਮਿਲਦੇ ਨੇ ਕਿ ਸੂਫੀ ਦੇ ਜਿਹੜੇ ਸਿਲਸਿਲਾ ਹੈ, ਉਸ ਦੇ ਵਿੱਚ ਰੂਹਾਨੀਅਤ ਦੀ ਗੱਲ ਕੀਤੀ ਜਾਂਦੀ ਹੈ ਅਤੇ ਇਸ ਦੀਆਂ ਸੱਤ ਵਾਦੀਆਂ ਦੀ ਗੱਲ ਕੀਤੀ ਜਾਂਦੀ ਹੈ, ਜੋ ਕਿ ਬਹੁਤ ਫੇਮਸ ਹੈ। ਸੱਤ ਵਾਦੀਆਂ ਕਿਹੜੀਆਂ ਕਿਹੜੀਆਂ ਹੈਗੀਆਂ ਨੇ? ਪਹਿਲੇ ਆ ਜਾਂਦੀ ਹੈ ਵਾਦੀ ਤਲਬ ਜਾਂ ਫਿਰ ਤਲਾਸ਼, ਜਿਹਨੂੰ ਕਹਿੰਦੇ ਨੇ ਢੂੰਡ ਦੀ ਘਾਟੀ, ਜਿਵੇਂ ਅੱਲਾ ਨੂੰ ਲੱਭਣ ਦੀ ਘਾਟੀ ਆ ਜਾਂਦੀ ਹੈ। ਸੈਕਿੰਡ ਆ ਜਾਂਦੀ ਹੈਗੀ ਹੈ ਇਸ਼ਕ ਦੀ ਘਾਟੀ, ਜਿਸ ਦੇ ਵਿੱਚ ਜਿਹਨੂੰ ਅਸੀਂ ਕਹਿੰਦੇ ਹਾਂ ਭਗਤੀ ਦੀ ਘਾਟੀ। ਤੀਜੀ ਆ ਜਾਂਦੀ ਹੈ ਵਾਦੀ ਮਾਰ ਮਾਰਫਤ, ਜਿਹਨੂੰ ਅਸੀਂ ਮਾਰਫਤ ਕਹਿ ਦਿੰਦੇ ਹਾਂ, ਜੋ ਕਿ ਬ੍ਰਹਮ ਗਿਆਨ ਦੀ ਜਿੱਥੇ ਪ੍ਰਾਪਤੀ ਹੁੰਦੀ ਹੈ, ਉਹ ਵਾਲੀ ਘਾਟੀ। ਅਤੇ ਚੌਥੇ ਦੇ ਵਿੱਚ ਆ ਜਾਂਦਾ ਸਾਡੇ ਕੋਲ ਮਹਿਵੀਅਤ, ਜੋ ਕਿ ਆਪਾ ਜੋੜਨ ਦੀ ਘਾਟੀ ਹੁੰਦੀ ਹੈ, ਜਿਵੇਂ ਕਿ ਅੱਲਾ ਦੇ ਨਾਲ। ਵਹਿਦਤ ਆ ਜਾਂਦਾ ਇੱਕ ਮਿੱਕ ਹੋਣ ਦੀ ਘਾਟੀ। ਹੈਰਤ ਆ ਜਾਂਦਾ ਹੈਗਾ ਵਾ ਵਿਸਮਾਦ ਅਵਸਥਾ ਦੀ ਘਾਟੀ। ਫਨਾ ਵਿੱਚ ਆ ਜਾਂਦਾ ਹੈਗਾ ਵਾ ਮੁਕਤ ਹੋਣ ਦੀ ਘਾਟੀ। ਇਹ ਸਾਡੇ ਕੋਲ ਸੱਤ ਜਿਹੜੀਆਂ ਵਾਦੀਆਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ। ਹੁਣ ਅੱਗੇ ਆ ਜਾਂਦਾ ਹੈਗਾ ਵਾ ਸਾਡੇ ਕੋਲ ਭਾਰਤ ਵਿੱਚ ਪ੍ਰਵੇਸ਼ ਦੀ ਗੱਲ। ਅਤੇ ਸਭ ਤੋਂ ਪਹਿਲਾਂ ਅਗਰ ਦੇਖਿਆ ਜਾਵੇ ਤਾਂ ਸਾਡੇ ਕੋਲ ਚਿਸ਼ਤੀ ਸਿਲਸਿਲਾ ਦੇਖਣ ਨੂੰ ਮਿਲਦਾ ਹੈ ਭਾਰਤ ਦੇ ਵਿੱਚ, ਜਿਨ੍ਹਾਂ ਨੇ ਪ੍ਰਵੇਸ਼ ਕੀਤਾ ਸੀ। ਅਤੇ ਚਿਸ਼ਤੀ ਜਿਹੜਾ ਹੈਗਾ ਸੀ ਸਿਲਸਿਲਾ ਦੋ ਸ਼ਾਖਾ ਦੇ ਵਿੱਚ ਵੰਡਿਆ ਸੀ, ਇੱਕ ਆ ਜਾਂਦਾ ਨਿਜ਼ਾਮੀ, ਦੂਜਾ ਆ ਜਾਂਦਾ ਸਾਡੇ ਕੋਲ ਸਾਬਿਰੀ।
ਤੇ ਸੈਕਿੰਡ ਜਿਹੜਾ ਸਾਡੇ ਕੋਲ ਅੱਗੇ ਦੇਖਣ ਨੂੰ ਮਿਲਦਾ ਹੈ ਅਗਰ ਭਾਰਤ ਦੇ ਵਿੱਚ, ਤਾਂ ਆ ਜਾਂਦਾ ਸੁਹਰਾਵਰਦੀ ਸਿਲਸਿਲਾ। ਤੀਜੇ ਦੇ ਵਿੱਚ ਕਾਦਰੀ ਮਿਲ ਜਾਂਦਾ ਹੈ, ਜਿਸ ਦੇ ਵਿੱਚ ਸਾਡੇ ਕੋਲ ਸੈਯਦ ਮੁਹੰਮਦ ਗੌਸ ਮੇਨ ਉਹਨਾਂ ਦੇ ਇਹਦੇ ਵਿੱਚ ਦੇਖਣ ਨੂੰ ਮਿਲਦੇ ਨੇ। ਨਾਲ ਅੱਗੋਂ ਉਪ ਸਿਲਸਿਲੇ ਦੇਖਣ ਨੂੰ ਮਿਲਦੇ ਨੇ, ਕਯੂਮੀਸ਼ੀਆ ਤੇ ਬਹਿਲੋਲ ਸ਼ਾਹੀ, ਅੱਗੇ ਆ ਜਾਂਦਾ ਵਾ ਮੁਕੀਮ ਸ਼ਾਹੀ, ਹੁਸੈਨ ਸ਼ਾਹੀ, ਮੀਆਂ ਖੇਲ ਤੇ ਨੌਸ਼ਾਹੀ। ਇਹ ਕਾਦਰੀ ਜਿਹੜੇ ਹੈਗੇ ਨੇ, ਉਹਨਾਂ ਦੀ ਅੱਗੋਂ ਜਿਹੜੀਆਂ ਹੈਗੀਆਂ ਨੇ ਉਪ ਸਿਲਸਿਲੇ ਮੰਨੇ ਗਏ ਨੇ। ਚੌਥੇ ਦੇ ਵਿੱਚ ਆ ਜਾਂਦਾ ਨਕਸ਼ਬੰਦੀ, ਅੱਗੋਂ ਜਿਹੜਾ ਭਾਰਤ ਦੇ ਵਿੱਚ ਆਇਆ, ਉਸ ਤੋਂ ਬਾਅਦ ਸ਼ਤਾਰੀ, ਫਿਰ ਕਲੰਦਰੀ। ਇਹ ਸਿਲਸਿਲੇ ਜਿਹੜੇ ਸੀ ਜਿਨ੍ਹਾਂ ਨੇ ਭਾਰਤ ਦੇ ਵਿੱਚ ਪ੍ਰਵੇਸ਼ ਕੀਤਾ ਸੀ, ਜਿਸ ਦੇ ਵਿੱਚ ਪਹਿਲਾਂ ਅਸੀਂ ਪੜਾਂਗੇ ਚਿਸ਼ਤੀ ਸਿਲਸਿਲਾ ਕਿਹੜਾ ਸੀ। ਸੋ ਚਿਸ਼ਤੀ ਸਿਲਸਿਲਾ ਜਿਹੜਾ ਹੈਗਾ ਸੀ, ਉਹ ਇੱਕ ਉਪ ਸ਼ਾਖ ਮੰਨੀ ਗਈ ਹੈ ਕਿਸ ਦੀ? ਅਧਮੀ ਸਿਲਸਿਲੇ ਦੀ। ਤੇ ਇਹ ਜਿਹੜਾ ਅਧਮੀ ਸਿਲਸਿਲਾ ਸੀ, ਉਹ ਖਵਾਜਾ ਇਬਰਾਹਿਮ ਦਾ ਸਿਲਸਿਲਾ ਸੀ, ਜਿਸ ਦੀ ਅੱਗੋਂ ਇੱਕ ਸ਼ਾਖ ਮੰਨੀ ਗਈ ਸੀ ਚਿਸ਼ਤੀ। ਤੇ ਸੰਬੰਧ ਜਿਹੜਾ ਸੀ ਚਿਸ਼ਤੀ ਸਿਲਸਿਲੇ ਦਾ, ਉਹ ਖੁਰਾਸਾਨ ਦੇ ਚਿਸ਼ਤ ਦੇ ਨਾਲ ਸੀ। ਬਾਨੀ ਇਸ ਦੇ ਮੰਨੇ ਗਏ ਸੀ ਖਵਾਜਾ ਅਬੂ ਇਸਹਾਕ ਸਾਮੀ ਮੇਨ, ਤੇ ਗੱਦੀ ਉਹਨਾਂ ਨੇ ਬਾਅਦ ਦੇ ਵਿੱਚ ਸੌਂਪੀ ਸੀ ਅਬੂ ਅਹਿਮਦ ਅਬਦਲ ਨੂੰ, ਤੇ ਉਹਨਾਂ ਨੇ ਅੱਗੋਂ ਮੁਹੰਮਦ ਚਿਸ਼ਤੀ ਨੂੰ, ਉਹਨਾਂ ਨੇ ਅੱਗੋਂ ਅਬੂ ਯੂਸਫ ਚਿਸ਼ਤੀ ਨੂੰ, ਤੇ ਉਹਨਾਂ ਨੇ ਅੱਗੋਂ ਜਿਹੜਾ ਹੈਗਾ ਸੀ ਮੌਦੂਦ ਚਿਸ਼ਤੀ ਨੂੰ। ਇਹ ਮੈਂ ਕਿਉਂ ਲਿਖੇ ਨੇ? ਕਿਉਂਕਿ ਇਹ ਪੰਜ ਤਨ ਗਿਣੇ ਗਏ ਨੇ, ਇਹ ਬਾਹਰ ਪੰਜ ਤਨ ਗਿਣੇ ਗਏ ਨੇ, ਪੰਜਾਬ ਦੇ ਇੱਧਰ ਵੱਖਰੇ ਜਿਹੜੇ ਉਹ ਸੀ ਸਾਡੇ ਕੋਲ। ਸੋ ਇਹ ਜਿਹੜੇ ਸੀ ਪੰਜ ਤਨ ਵੱਖਰੇ ਹੈਗੇ ਨੇ। ਉਸ ਤੋਂ ਇਲਾਵਾ ਭਾਰਤ ਦੇ ਵਿੱਚ ਅਗਰ ਇੱਧਰ ਦੇਖਿਆ ਜਾਵੇ ਤਾਂ ਪੰਜ ਤਨ ਜਿਹੜੇ ਚਿਸ਼ਤੀ ਦੇ ਮੰਨੇ ਗਏ ਸਿਲਸਿਲੇ ਦੇ, ਮਈਨੁਦੀਨ ਚਿਸ਼ਤੀ ਆਂਦੇ, ਕੁਤੁਬੁਦੀਨ ਬਖਤਿਆਰ ਕਾਕੀ, ਫਰੀਦੁਦੀਨ ਸ਼ੱਕਰਗੰਜ, ਨਿਜ਼ਾਮੁਦੀਨ ਚਿਸ਼ਤੀ, ਸਰੀਉਦੀਨ ਮੁਹੰਮਦ ਚਿਰਾਗ ਦੇਹਲਵੀ, ਇਹ ਅੱਗੇ ਮੰਨੇ ਜਾਂਦੇ ਨੇ। ਯਾਨੀ ਕਿ ਇਹ ਸਾਡੇ ਕੋਲ ਅੱਗੇ ਕੀ ਆ, ਪੰਜ ਇਹਨਾਂ ਦੇ ਤਨ ਮੰਨੇ ਗਏ ਨੇ। ਭਾਰਤ ਦੇ ਵਿੱਚ ਅਗਰ ਬਾਨੀ ਦੀ ਗੱਲ ਕੀਤੀ ਜਾਵੇ ਚਿਸ਼ਤੀ ਸਿਲਸਿਲੇ ਦੀ, ਤਾਂ ਇਹਦਾ ਮਈਨੁਦੀਨ ਚਿਸ਼ਤੀ ਸੰਜਰੀ ਅਜਮੇਰੀ ਭਾਰਤ ਦੇ ਵਿੱਚ ਇਸਦੇ ਬਾਨੀ ਮੰਨੇ ਗਏ ਨੇ। ਤੇ ਅੱਗੇ ਉੱਤਰਾਧਿਕਾਰੀ ਜਿਹੜੇ ਉਹਨਾਂ ਨੇ ਅੱਗੋਂ ਬਣਾਇਆ ਸੀ ਬਖਤਿਆਰ ਕਾਕੀ ਨੂੰ, ਉਹਨਾਂ ਨੇ ਅੱਗੋਂ ਬਣਾਇਆ ਸੀ। ਯਾਦ ਰੱਖਿਓ, ਕਿਉਂਕਿ ਬਖਤਿਆਰ ਕਾਕੀ ਵੀ ਅਸੀਂ ਬੜੀ ਜਗ੍ਹਾ ਪੜ੍ਹਿਆ, ਨਾਮ ਇਹਨਾਂ ਦੇ ਚਿਸ਼ਤੀ ਦੇ ਵਿੱਚ ਆਉਂਦਾ ਹੈ। ਤਾਂ ਉਹਨਾਂ ਨੇ ਗੱਦੀ ਜਿਹੜੀ ਆਪਣੀ ਇਹਨਾਂ ਨੂੰ ਸੌਂਪੀ ਸੀ। ਦੋ ਸ਼ਾਖਾਵਾਂ ਇਸ ਦੀਆਂ ਅੱਗੋਂ ਉਹਨਾਂ ਨੇ ਮੰਨੀਆਂ ਗਈਆਂ ਨੇ, ਨਿਜ਼ਾਮੁਦੀਨ ਔਲੀਆ ਨਿਜ਼ਾਮੀ ਦੇ, ਯਾਨੀ ਕਿ ਇਸ ਦੇ ਇੱਕ ਸ਼ਾਖ ਜਿਹੜੀ ਸੀ ਮੈਂ ਪਹਿਲਾਂ ਦੱਸੀ ਸੀ ਨਿਜ਼ਾਮੀ ਤੇ ਸਾਬਰੀ, ਇਹਨਾਂ ਨੇ ਪਹਿਲੇ ਪਹਿਲੇ ਜਾਂ ਫਿਰ ਤੁਸੀਂ ਇਹਨਾਂ ਦੇ ਫੇਮਸ ਜਿਹੜੇ ਸੀ ਨਿਜ਼ਾਮੁਦੀਨ ਔਲੀਆ ਨੇ, ਇਹਨਾਂ ਦੇ ਵਿੱਚ ਅਲਾਉਦੀਨ ਅਲੀ ਅਹਿਮਦ ਸਾਬਿਰ ਸੀ, ਤੇ ਜੋ ਕਿ ਇਹਨਾਂ ਦੇ ਮੇਨ ਮੰਨੇ ਗਏ ਸੀ ਨਿਜ਼ਾਮੀ ਤੇ ਸਾਬਰੀ ਸਿਲਸਿਲੇ ਦੇ। ਨੈਕਸਟ ਅੱਗੋਂ ਦੇਖਿਆ ਜਾਵੇ ਤਾਂ ਸਾਡੇ ਕੋਲ ਦੂਸਰਾ ਅੱਗੋਂ ਸਿਲਸਿਲਾ ਮਿਲਦਾ ਹੈ ਸਾਬਰੀ ਸਿਲਸਿਲਾ। ਸ਼ਾਖ ਜਿਹੜੀ ਸੀ ਇਹ ਚਿਸ਼ਤੀ ਦੀ ਹੀ ਮੰਨੀ ਗਈ ਹੈ, ਤੇ ਬਾਨੀ ਇਸ ਦੇ ਮੰਨੇ ਗਏ ਨੇ ਅਲਾਉਦੀਨ ਅਲੀ ਅਹਿਮਦ ਸਾਬਿਰ। ਸੰਬੰਧਿਤ ਰਹੇ ਨੇ ਇਹ ਜਿਹੜੇ ਸੈਯਦ ਮੀਰਾ ਸ਼ਾਹ ਜਲੰਧਰੀ ਜਿਹੜੇ ਹੈਗੇ ਸੀ ਇਸ ਦੇ ਨਾਲ, ਯਾਨੀ ਕਿ ਅਗਰ ਦੇਖਿਆ ਜਾਏ ਕੋਈ ਇਹਨਾਂ ਦੇ ਨਾਲ ਸੰਬੰਧਿਤ ਸੀ ਤਾਂ ਉਹਨਾਂ ਦੇ ਬਾਰੇ ਮੈਂ ਇੱਥੇ ਲਿਖ ਦਿੱਤਾ ਸੀ ਕੌਣ ਸੀ।
ਨੈਕਸਟ ਜਿਹੜਾ ਹੈਗਾ ਸਿਲਸਿਲਾ ਹੈਗਾ, ਉਹ ਹੈਗਾ ਵਾ ਕਾਦਰੀਆ ਜਾਂ ਫਿਰ ਇਸਨੂੰ ਅਸੀਂ ਗੌਸੀਆ ਜਿਹੜਾ ਸਿਲਸਿਲਾ ਜਿਹੜਾ ਕਹਿ ਦਿੱਤਾ ਜਾਂਦਾ। ਬਾਨੀ ਜਿਹੜੇ ਹੈਗੇ ਸੀ, ਉਹ ਹੈਗੇ ਸੀ ਹਜ਼ਰਤ ਗੌਸ ਮੁਹੀਉਦੀਨ ਅਬਦੁਲ ਕਾਦਰ ਜਿਲਾਨੀ। ਤੇ ਜਿਵੇਂ ਹਜ਼ਰਤ ਗੌਸ ਜਾਂ ਫਿਰ ਅਬਦੁਲ ਕਾਦਰ ਜਿਲਾਨੀ, ਇਹਨਾਂ ਬਾਰੇ ਤੁਸੀਂ ਇੰਨਾ ਲਰਨ ਕਰ ਸਕਦੇ ਹੋ। ਭਾਰਤ ਦੇ ਵਿੱਚ ਮੁਹੰਮਦ ਗੌਸ ਜਿਹੜੇ ਸੀ, ਉਹ ਮੇਨ ਰਹੇ ਸੀ ਇੱਥੇ, ਜੋ ਕਿ ਇਸਦੇ ਦਸਵੇਂ ਗੱਦੀਦਾਰ ਜਿਹੜੇ ਸੀ ਕਾਦਰੀ ਸਿਲਸਿਲੇ ਦੇ। ਉਪ ਸਿਲਸਿਲੇ ਅੱਗੋਂ ਇਸ ਦੇ ਵੀ ਮਿਲਦੇ ਨੇ ਕਾਦਰੀ ਦੇ, ਜਿਸ ਦੇ ਵਿੱਚ ਕਯੂਮੀਸ਼ੀਆ, ਬਹਿਲੋਲ ਸ਼ਾਹੀ, ਮੁਕੀਮ ਸ਼ਾਹੀ, ਨੌਸ਼ਾਹੀ, ਹੁਸੈਨ ਸ਼ਾਹੀ ਤੇ ਮੀਆਂ ਖੇਲ, ਜੋ ਕਿ ਪਹਿਲੋਂ ਵੀ ਦੱਸਿਆ ਸੀ, ਦੇਖਣ ਨੂੰ ਮਿਲਦੇ ਨੇ। ਹੁਣ ਕਵੀ ਜਿਹੜੇ ਇਸ ਦੇ ਨਾਲ ਸੰਬੰਧਿਤ ਰਹੇ ਨੇ, ਉਹ ਇਸ ਦੇ ਵਿੱਚ ਦੇਖੋ: ਸ਼ਾਹ ਹੁਸੈਨ, ਸੁਲਤਾਨ ਬਾਹੂ, ਸ਼ਾਹ ਸਰਫ ਬਟਾਲਵੀ, ਬੁੱਲੇ ਸ਼ਾਹ, ਅਲੀ ਹੈਦਰ ਤੇ ਸ਼ਾਹ ਮੁਰਾਦ ਇਸ ਦੇ ਨਾਲ ਜਿਹੜੇ ਹੈਗੇ ਸੀ ਕਾਦਰੀਆ ਦੇ ਨਾਲ ਸੰਬੰਧਿਤ ਰਹੇ ਨੇ। ਨੈਕਸਟ ਆ ਜਾਂਦਾ ਸਾਡੇ ਕੋਲ ਸੁਹਰਾਵਰਦੀ ਤੇ ਮਲਾਮਤੀ। ਬਾਨੀ ਇਸ ਦੇ ਰਹੇ ਨੇ ਹਜ਼ਰਤ ਸ਼ਿਹਾਬੁੱਦੀਨ ਸੁਹਰਾਵਰਦੀ ਬਗਦਾਦੀ, ਇਸ ਦੇ ਮੇਨ ਬਾਨੀ ਰਹੇ ਸੀ। ਸ਼ਾਖਾ ਇਸ ਦੀ ਮੰਨੀਆਂ ਗਈਆਂ ਨੇ ਮਲਾਮਤੀ, ਜਲਾਲੀ, ਮਖਦੂਮੀ, ਮੀਰਾ ਸ਼ਾਹੀ, ਇਸਮਾਲੀਹ ਇਸਮਾਲੀ ਸ਼ਾਹੀ, ਦੌਲਾ ਸ਼ਾਹੀ। ਮਲਾਮਤੀ ਜਿਹੜਾ ਹੈਗਾ ਸੀ ਤੇ ਜਨੂਨ ਅਲ ਮਿਸਰੀ ਜਿਹੜੇ ਸੀ, ਇਸ ਦੇ ਮੇਨ ਰਹੇ ਸੀ ਬਾਨੀ, ਯਾਨੀ ਕਿ ਇਹ ਇਸ ਦੇ ਬਾਨੀ ਸੀ ਸੁਹਰਾਵਰਦੀ ਦੇ, ਮਲਾਮਤੀ ਦੇ ਬਾਨੀ ਇਹ ਰਹੇ ਸੀ। ਨੈਕਸਟ ਸਾਡੇ ਕੋਲ ਮਿਲਦਾ ਹੈਗਾ ਵਾ ਨਕਸ਼ਬੰਦੀ ਸਿਲਸਿਲਾ। ਨਕਸ਼ਬੰਦੀ ਸਿਲਸਿਲੇ ਦੇ ਬਾਨੀ ਜਿਹੜੇ ਰਹੇ ਨੇ, ਉਹ ਹਜ਼ਰਤ ਬਹਾਉਦੀਨ ਨਕਸ਼ਬੰਦ ਰਹੇ ਨੇ। ਭਾਰਤ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਇਸ ਦੇ ਬਾਨੀ ਰਹੇ ਨੇ ਬਾਕੀ ਬਿੱਲਾਹ। ਇਸ ਦੇ ਬਾਰੇ ਵੀ ਤੁਸੀਂ ਕਈ ਜਗ੍ਹਾ ਜਿਹੜਾ ਪੜ੍ਹਿਆ। ਸੋ ਮੇਨ ਮੇਨ ਨਾਮ ਲਿਖ ਦਿੱਤੇ ਨੇ, ਜਿਨ੍ਹਾਂ ਨੂੰ ਤੁਸੀਂ ਬੜੇ ਈਜ਼ਲੀ ਲਰਨ ਕਰ ਸਕਦੇ ਹੋ। ਨੌਸ਼ਾਹੀ ਸਿਲਸਿਲਾ ਅੱਗੇ ਦੇਖਣ ਨੂੰ ਮਿਲਦਾ ਹੈ। ਬਾਨੀ ਜਿਹੜੇ ਸੀ ਇਸ ਦੇ ਸ਼ਾਹ ਮਾਰੂਫ ਚਿਸ਼ਤੀ ਕਾਦਰੀ ਰਹੇ ਨੇ। ਤੇ ਨੌਸ਼ਾਹ ਜਿਹੜਾ ਸ਼ਬਦ ਹੈ, ਉਸ ਦੇ ਬਾਰੇ ਵੀ ਇੱਥੇ ਦੱਸ ਦਿੰਦੀ ਹਾਂ ਕੀ ਹੈ। ਇਹ ਹਾਜੀ ਮੁਹੰਮਦ ਲਈ ਵਰਤਿਆ ਗਿਆ ਸੀ, ਜੋ ਕਿ ਬਾਬਾ ਨੌਸ਼ਾਹ ਗੰਜ ਬਖਸ਼ ਹੈਗੇ ਸੀ, ਉਹਨਾਂ ਵਾਸਤੇ ਵਰਤਿਆ ਗਿਆ ਸੀ। ਠੀਕ ਹੈ, ਮਤਲਬ ਇਹ ਨਾਮ ਜਿਹੜਾ ਸੀ ਇਹਨਾਂ ਵਾਸਤੇ ਵਰਤਿਆ ਗਿਆ ਸੀ, ਜਿਨ੍ਹਾਂ ਦਾ ਨਾਮ ਮੈਂ ਇੱਥੇ ਲਿਖ ਦਿੱਤਾ ਹੈ। ਵੈਸੇ ਕੀ ਹੈਗਾ ਸੀ? ਹਾਜੀ ਮੁਹੰਮਦ ਸੀ, ਪਰ ਇਹਨਾਂ ਨੂੰ ਇਹ ਜਿਹੜਾ ਨਾਮ ਦਿੱਤਾ ਗਿਆ ਸੀ। ਅੱਗੇ ਆ ਜਾਂਦਾ ਹੈਗਾ ਵਾ ਸਾਡੇ ਕੋਲ ਨੈਕਸਟ ਸ਼ਤਾਰੀ ਸਿਲਸਿਲਾ, ਜਿਹਨੂੰ ਇਸ਼ਕੀਆ ਵੀ ਕਹਿ ਦਿੱਤਾ ਜਾਂਦਾ ਹੈ। ਭਾਰਤ ਦੇ ਵਿੱਚ ਅਗਰ ਗੱਲ ਕੀਤੀ ਜਾਵੇ ਤਾਂ ਹਜ਼ਰਤ ਅਬਦੁੱਲਾ ਸ਼ਤਾਰੀ ਇਸ ਦੇ ਮੇਨ ਰਹੇ ਨੇ। ਤੇ ਪੰਜਾਬ ਦੇ ਵਿੱਚ ਅਗਰ ਜਿਨ੍ਹਾਂ ਦੀ ਗੱਲ ਕੀਤੀ ਜਾਂਦੀ ਹੈ, ਸ਼ੇਖ ਅਬਰ ਅਬਦੁੱਲਾਹ ਮਾਂਡੂ ਜਿਹੜੇ ਹੈਗੇ ਸੀ, ਅਬਦੁੱਲਾ ਸ਼ੇਖ ਅਬਦੁੱਲਾਹ ਮਾਂਡੂ ਮੇਨ ਇਸ ਦੇ ਰਹੇ ਸੀ। ਸੋ ਇਹ ਜਸਟ ਇੰਨਾ ਹੀ ਹੈਗਾ ਸੀ ਇਹਨਾਂ ਦੇ ਬਾਰੇ। ਨਹੀਂ, ਅੱਗੇ ਹੈਗਾ, ਸੌਰੀ, ਥੋੜ੍ਹਾ ਜਿਹਾ ਹੀ ਰਹਿ ਗਿਆ, ਮੈਨੂੰ ਚੇਤਾ ਭੁੱਲ ਗਿਆ। ਅੱਗੇ ਆ ਜਾਂਦਾ ਸਾਡੇ ਕੋਲ ਕਲੰਦਰੀਆ ਸਿਲਸਿਲਾ। ਕਲੰਦਰੀਆ ਸਿਲਸਿਲਾ ਜਿਹੜਾ ਹੈਗਾ ਸੀ, ਸਭ ਤੋਂ ਪਹਿਲਾਂ ਜਿਹੜਾ ਇਸ ਦਾ ਸ਼ਬਦ ਪ੍ਰਯੋਗ ਕੀਤਾ ਗਿਆ ਸੀ, ਇਹ ਕਲੰਦਰੀਆ ਕਿਸ ਦੇ ਵਾਸਤੇ ਕੀਤਾ ਗਿਆ ਸੀ? ਅਬਦੁਲ ਅਜ਼ੀਜ਼ ਮੱਕੀ, ਜਿਹੜੇ ਹੈਗੇ ਸੀ, ਉਹਨਾਂ ਵਾਸਤੇ ਕੀਤਾ ਗਿਆ ਸੀ। ਤੇ ਭਾਰਤ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਸਾਡੇ ਕੋਲ ਇਸਦੇ ਮੇਨ ਜਿਹੜੇ ਹੈੱਡ ਰਹੇ ਸੀ, ਖਿਜ਼ਰ, ਰੂਮੀ, ਕਲੰਦਰ ਜਿਹੜੇ ਰਹੇ ਸੀ। ਸੋ ਇਹ ਦੋ ਨਾਮ ਇਸਦੇ ਜਿਹੜੇ ਹੈਗੇ ਸੀ, ਜਸਟ ਹੈਗੇ ਸੀ, ਤੇ ਬਾਕੀ ਇੰਨਾ ਹੀ ਇੱਥੇ ਖਤਮ ਹੁੰਦੀ ਹੈ ਵੀਡੀਓ। ਇਸ ਦੇ ਬਾਰੇ ਅਗਰ ਹੋਰ ਦੇਖਾਂਗੀ ਕਿ ਜਿਵੇਂ ਕਿਹੜੇ ਲੇਖਕ ਕਿਹੜੇ ਨਾਲ ਰਿਲੇਟਡ ਹੈ, ਕਿਉਂਕਿ ਸਾਰੀ ਕਿਤਾਬ ਅਜੇ ਮੈਂ ਨਹੀਂ ਲਿਖੀ, ਉਹਦੇ ਬਾਰੇ ਅਜੇ ਮੈਂ ਨਹੀਂ ਪੜ੍ਹਿਆ ਜੋ ਕਿ ਇਸ ਦੇ ਵਿੱਚ ਦਿੱਤੇ ਆ। ਜਸਟ ਉੱਤੋਂ ਉੱਤੋਂ ਜਿਹੜੇ ਹੈਗੇ ਸੀ ਉਹ ਨਾਮ ਮੈਂ ਮੇਨ ਮੇਨ ਜਿਹੜੇ ਲੱਭ ਕੇ, ਜਿਹੜੇ ਪਹਿਲੋਂ ਸਿਲਸਿਲਿਆਂ ਦੇ ਉੱਤੇ ਜ਼ੋਰ ਦਿੱਤਾ ਹੈ। ਬਾਕੀ ਜਿਹੜੇ ਇਸ ਦੇ ਵਿੱਚ ਜਿਹੜੇ ਜਿਹੜੇ ਕਵੀ ਰਹੇ ਨੇ, ਜੋ ਕਿ ਕਿਸ ਦੇ ਨਾਲ ਰਿਲੇਟਡ ਰਹੇ ਨੇ, ਉਹਨਾਂ ਬਾਰੇ ਅੱਗੇ ਅਸੀਂ ਪੜਾਂਗੇ, ਅੱਗੇ ਵੀਡੀਓ ਜਿਹੜੀ ਆ ਉਸ ਦੇ ਵਾਸਤੇ ਬਣਾਵਾਂਗੇ। ਸੋ ਹੋਰ ਜਿਹੜਾ ਕੋਈ ਟੌਪਿਕ ਕਿਸੇ ਨੇ ਸਮਝਣਾ ਹੋਵੇ ਤਾਂ ਜ਼ਰੂਰ ਮੈਨੂੰ ਦੱਸ ਸਕਦਾ ਹੈ, ਉਸ ਦੇ ਬਾਰੇ ਵੀਡੀਓ ਜ਼ਰੂਰ ਬਣਾਵਾਂਗੀ। ਬਾਕੀ ਜਿਹੜਾ ਅਸੀਂ ਅਗਲੀ ਵੀਡੀਓ 'ਤੇ ਪੜਾਂਗੇ। ਤਾਂ ਵੀਡੀਓ ਦੇਖਣ ਵਾਸਤੇ thank you.